ਹੈ। ਗਗਨ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ Kabaddi.
ਲਓ ਅਗਲੀ Kabaddi, ਸਰਹਾਲੀ ਮੰਡ ਦੀ ਧਰਤੀ ਦਾ ਗੋਰਾ, ਪੋਲੇ ਪੋਲੇ ਪੁੱਟਦਾ ਕਦਮ ਕਿ ਦੋ ਪੈਰ ਘੱਟ ਤੁਰੀਏ ਪਰ ਤੁਰੀ ਅਣਖ ਦੇ ਨਾਲ। ਆ ਹੈ ਮਾਤਾ ਹਰਬੰਸ ਕੌਰ ਦਾ ਲਾਡਲਾ। ਆਓ ਕਹਿੰਦੇ ਨਿਰਮਲ ਸਿੰਘ ਪੰਚ ਦਾ ਪੁੱਤ, ਬਾਪੂ ਘੋੜੀਆਂ ਦਾ ਸ਼ੌਂਕੀ ਹੈ। ਫੜਿਆ ਗੁੱਟ, ਬੱਲੇ ਬੱਲੇ ਬੱਲੇ, Kabaddi Kabaddi Kabaddi, ਏ ਏ ਏ, ਆਓ ਬੱਲੇ।
ਏ ਏ ਏ ਏ ਏ ਏ ਏ ਏ।
ਲੈ ਵੀ ਬਾਈ ਬਬਲੂ, ਨਾਲ ਹੀ ਬੱਬੂ ਖਹਿਰਾ ਮਿਸੀਸਿਪੀ, ਬੂਟਾ ਮੱਲੀ, ਰਾਜੂ ਅਕਸਰ ਸਾਹਿਬ ਤੋਂ ਸਾਡਾ ਵੀਰ, ਨਾਲ ਹੀ ਸੋਨੀ ਗਿੱਲ ਤੇ ਨਾਲ ਹੀ ਰਾਏ ਬੇਦੀ, ਟੋਨੀ ਲਬਾਣਾ, ਨਾਲ ਹੀ ਸਾਡਾ ਵੀਰ ਜਿੱਥੇ ਬਿੱਲਾ ਟ੍ਰਿਪਲ ਏ।
ਵਾਹ, ਉਹ ਦੋਗਿਆਂ ਵਾਲਿਆ,
ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆਂ। ਲਓ ਸਾਹਮਣੇ ਪਈ ਹੋਈ Kabaddi ਤੇ ਆਓ ਚੋਲੇ ਵਾਲਾ ਕਰਦਾ ਟਰਾਈ।
ਚੋਲੇ ਵਾਲਾ ਕਰਦਾ ਟਰਾਈ। ਸੁਖਮਨ ਦਾ ਵੀਰ ਅਰਸ਼ ਦੁਨੀਆ ਦਾ ਰੁਸਤਮ ਖਿਡਾਰੀ, ਭਰੀ ਹੋਈ ਬਗਲ ਪਈ ਹੋਈ Kabaddi ਤੇ। ਵਾਹ, ਉਹ ਸੋਹਣੇ ਲਾ ਕੇ ਜਫਾ।
ਲੈ ਵੀ ਬਾਈ ਹਰਪ੍ਰੀਤ ਸੱਚ
ਮੇਲਾ ਭਰ ਜੋਬਨ ਤੇ ਮੇਰੇ ਪੰਜਾਬੀ ਵੀਰੋ, ਸਾਡੇ ਵੀਰ ਸੋਨੂ ਸੰਧੋਣੀ, ਗੋਲਡੀ ਢਿੱਲੋਂ ਹੁਣਾਂ ਦਾ ਵੱਡਾ ਯੋਗਦਾਨ। ਲਓ ਖੇਡ ਮੈਦਾਨ ਦੇ ਵਿੱਚ ਗੋਰਾ ਸਰਹਾਲੀ ਮੰਡ ਵਾਲਾ ਹੈ, Kabaddi ਪਾਉਣ ਦੇ ਲਈ ਵਾਧਾ ਹੋਇਆ। ਵੱਜ ਰਹੀਆਂ ਨੇ ਧੌਲਾਂ, ਪਿੰਡੇ ਲਾਲ ਜਵਾਨਾਂ ਦੇ, ਸਹਿ ਸਹਿ ਮਾਰਾਂ ਸੀਨੇ, ਬਣ ਗਏ ਢਾਲ ਜਵਾਨਾਂ ਦੇ, ਸਾਨ੍ਹਾਂ ਵਾਂਗੂ ਲੱਗ ਜਾਂਦਾ ਏ ਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ।
ਏ ਏ ਏ
ਮਾਂ ਹਰਬੰਸ ਕੌਰ ਦਾ ਪੁੱਤ ਫੜਦਾ ਗੁੱਟ ਕਿ ਫੈਨ ਜੀ ਦੀ ਵੱਧ ਦੁਨੀਆ, ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ।
ਕਿ ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾਂ ਵਾਲਾ ਜੱਟ ਬੱਲੀਏ, ਕਿ ਖੇਡਦਾ ਦਲੇਰੀ ਨਾਲ ਵੇਖਿਆ।
ਬੈਸ
ਗੋਪੀ ਕੁੰਦਰ, ਰਵੀ ਤੇ ਹਰਮਨ ਕਲੇਰ ਸਾਡਾ ਵੀਰ, ਨਾਲ ਹੀ ਗੁਰਪ੍ਰੀਤ ਢੇਸੀ ਹੋਰਾਂ ਦਾ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਲਓ ਪਈ ਹੋਈ Kabaddi ਤੇ ਆਏ ਕਹਿੰਦੇ ਚੋਲੇ ਵਾਲੇ, ਆਓ ਕਹਿੰਦੇ ਅਰਸ਼ ਦੀ ਗੱਲ ਸੁਖਮਨ ਦਾ ਵੀਰ ਇਸ ਸਮੇਂ ਲਾ ਜਫਾ ਪੁਆਇੰਟ ਆਪਣੀ ਟੀਮ ਦੇ ਖੇਡ Kabaddi ਦੇ ਨਾਲ।
ਵਾਹ ਵਾਹ, ਉਹ ਸੋਹਣਿਆ ਕਿ ਮੈਂ ਵੀ ਜੱਟ ਦਾ।
ਲਓ ਰਵੀ ਆਲੋਵਾਲ ਢੇਰੀਆਂ ਵਾਲਾ, ਹੁਣ ਕਹਿੰਦੇ ਦੁਨੀਆ ਦਾ ਮਹਾਨ Kabaddi ਖਿਡਾਰੀ।
ਹੈਲੋ ਜਤਿੰਦਰ ਬੈਂਸ ਦੇ ਲਈ $100 ਸਾਡੇ ਵੀਰ ਸੰਦੀਪ ਜੈਂਟੀ ਵੱਲੋਂ ਮਾਨ ਸਨਮਾਨ। ਲਓ ਦੁੱਗਿਆਂ ਵਾਲਾ ਮਾਤਾ ਹਰਵੰਸ ਕੌਰ ਦਾ ਪੁੱਤ ਫੜਦਾ ਗੁੱਟ, ਲਾਉਂਦਾ ਕੈਂਚੀ ਤੇ ਲਾ ਕੇ ਜਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਨੌਜਵਾਨ ਖੁਸ਼ੀ, ਇਹ ਵੀ ਨੌਜਵਾਨ ਮਾਝੇ ਵਾਲਾ ਮੇਰੇ ਪੰਜਾਬੀ ਵੀਰੋ Kabaddi ਪਾਉਣ ਦੇ ਲਈ ਵਧਿਆ ਹੋਇਆ।
ਸਰਹਾਲੀ ਮੰਡ ਵਾਲਾ
ਜੱਗਿਆ ਦੁਨੀਆ ਦਾ ਰੁਸਤਮ ਆਸਟ੍ਰੇਲੀਆ ਤੋਂ ਕੈਨੇਡਾ, ਕੈਨੇਡਾ ਤੋਂ ਇਹ ਨੌਜਵਾਨ ਅਮਰੀਕਾ ਪੁੱਜ ਗਿਆ। ਲਓ ਦੇਖੋ Kabaddi ਦੀ ਚੜ੍ਹਦੀ ਕਲਾ ਮੇਰੇ ਪੰਜਾਬੀ ਵੀਰੋ, ਕਦੇ ਗੱਲ ਆਸਟ੍ਰੇਲੀਆ 'ਚ ਹੁੰਦੀ ਹੈ। ਲਓ ਗੋਲਡਨ ਬੁਆਏ ਅੱਜ ਮਾਨ ਗੋਲਡ ਮੈਡਲ ਦੇ ਨਾਲ ਭੱਜਿਆ ਆਉਂਦਾ ਹੈ। ਚੇਤਕ ਨੌਜਵਾਨ ਗੋਲਡਨ ਬੁਆਏ ਚਿੱਟੀ ਵਾਲਾ ਜੱਗਾ, ਪਰ ਪੁਆਇੰਟ ਮੇਰੇ ਵੀਰੋ ਸਮਾਂ ਬੀਤ ਗਿਆ, ਸਮਾਂ ਤੇ ਸਮੁੰਦਰ।